ਸੁਖਮਨੀ ਸਾਹਿਬ ਪੜ੍ਹਨ ਵਾਲਿਆਂ ਵਾਸਤੇ ਆ, ਜਿਹੜੇ ਰੋਜ਼ ਇਹ ਬਾਣੀ ਪੜ੍ਹਦੇ, ਤੁਕਾਂ ਪੜ੍ਹਦੇ, ਪੰਕਤੀਆਂ ਉਹਨਾਂ ਨੂੰ ਯਾਦ ਵੀ ਹੋਣਗੀਆਂ। ਮੈਂ ਅੱਗੇ ਵੀ ਇੱਕ ਵੀਡੀਓ 'ਚ ਵਿਚਾਰੀਆਂ ਸੀ, ਧਿਆਨ ਨਾਲ ਹੁਣ ਸਮਝਿਓ ਇਹਨੂੰ। ਨੌਵੀਂ ਅਸ਼ਟਪਦੀ ਦਾ ਪਹਿਲਾ ਪਦਾ ਕਿਵੇਂ ਬਣਨਾ ਹੈ, ਕਰੋੜਾਂ 'ਚੋਂ ਇੱਕ ਕਿਵੇਂ ਬਣਨਾ ਹੈ ਆਪਾਂ। ਮਹਾਰਾਜ ਕਹਿੰਦੇ ਪਹਿਲਾ ਸੁਣ ਲੈ, ਮਿਥਿਆ ਨਾਹੀ ਰਸਨਾ ਪਰਸ। ਸਭ ਤੋਂ ਪਹਿਲਾਂ ਆਪਣੀ ਰਸਨਾ ਤੋਂ ਝੂਠ ਬੋਲਣਾ ਛੱਡ ਦੇ। ਭਾਈ ਤੂੰ ਰੋਜ਼ ਪੰਕਤੀਆਂ ਪੜ੍ਹਦਾ ਏ, ਅਮਲ ਕਿੱਦਣ ਕਰੇਂਗਾ? ਤੂੰ ਰੋਜ਼ ਪੜ੍ਹਦਾ ਹੈ ਮਿਥਿਆ ਨਾਹੀ ਰਸਨਾ ਪਰਸ, ਦੱਸ ਤੇਰੀ ਰਸਨਾ ਇਸ ਚੀਜ਼ ਨੂੰ ਇਜਾਜ਼ਤ ਦਿੰਦੀ ਹੈ ਕਿ ਅੱਜ ਤੋਂ ਮੈਂ ਝੂਠ ਨਹੀਂ ਬੋਲਾਂਗੀ? ਨਹੀਂ ਬੋਲਾਂਗੀ। ਪਹਿਲੇ ਤੇ ਟਿੱਕ ਮਾਰ ਲੈ, ਤੂੰ ਆਪਣੀ ਕਾਪੀ ਲੈ ਲੈ, ਪਹਿਲੀ ਹਦਾਇਤ ਤੇ ਟਿੱਕ ਮਾਰ ਲੈ ਕਿ ਮੈਂ ਇਸ ਤੇ ਪੂਰਾ ਉਤਰ ਜਾਵਾਂਗਾ। ਹੁਣ ਦੂਸਰੀ, ਮਿਥਿਆ ਨਾਹੀ ਰਸਨਾ ਪਰਸ ਮਨ ਮੈਂ ਪ੍ਰੀਤ ਨਿਰੰਜਣ ਦਰਸ। ਤੇਰੇ ਮਨ ਦੇ ਵਿੱਚ ਪਰਮੇਸ਼ਰ ਦੇ ਦਰਸ਼ਨਾਂ ਦੀ ਪਿਆਸ ਹੋਵੇ। ਜਿਵੇਂ ਆਪਾਂ ਪਹਿਲਾਂ ਕਿਹਾ ਨਾ ਕਿ ਮਿਲਾਪ ਉਹਦਾ ਹੀ ਹੋਏਗਾ ਜਿਹੜਾ ਮਿਲਣਾ ਚਾਹੁੰਦਾ ਹੈ। ਸੁਖਮਨੀ ਸਾਹਿਬ ਮੈਂ ਇਹੀ ਗੱਲ ਕਹੀਦਾ, ਕੋਈ ਸੁਖਮਨੀ ਸਾਹਿਬ ਪੜ੍ਹਨ ਵਾਲਾ ਬੰਦਾ ਜੇ ਠਾਣ ਲਵੇ ਕਿ ਮੈਂ ਪਰਮੇਸ਼ਰ ਦੇ ਮਿਲਣਾ ਚਾਹੁੰਦਾ ਹੈ, ਉਹਦੇ ਅੰਦਰ ਤੜਫ ਹੋਵੇ ਮਿਲਣ ਦੀ, ਜਿਸ ਜਨ ਕੋ ਪ੍ਰਭ ਦਰਸ਼ ਪਿਆਸਾ ਨਾਨਕ ਤਾਕੈ ਬਲ ਬਲ ਜਾਸਾ, ਉਹਦੇ ਅੰਦਰ ਤੜਫ ਹੋਵੇ ਪਰਮੇਸ਼ਰ ਦੇ ਨਾਲ ਮਿਲਾਪ ਦੀ। ਮਹਾਰਾਜ ਕਹਿੰਦੇ ਇਹ ਦੂਸਰੀ ਹਦਾਇਤ ਹੈ। ਜੇ ਤੁਹਾਡੇ ਅੰਦਰ ਤੜਫ ਹੈ, ਤੁਸੀਂ ਮਿਲਣਾ ਚਾਹੁੰਦੇ ਹੋ ਪਰਮੇਸ਼ਰ ਨੂੰ, ਪਹਿਲੀ ਸਮਝ ਲਈ ਰਸਨਾ ਤੋਂ ਝੂਠ ਨਹੀਂ ਬੋਲਣਾ, ਦੂਸਰੀ ਤੜਫ ਹੋਵੇ ਮਨ ਮੈਂ ਪ੍ਰੀਤ ਨਿਰੰਜਨ ਦਰਸ। ਫਿਰ ਹੁਣ ਤੀਸਰੀ ਸਮਝੋ, ਪਰ ਤ੍ਰੈ ਰੂਪ ਨਾ ਪੇਖੈ ਨੇਤਰ। ਇਹਨਾਂ ਨੇਤਰਾਂ ਦੇ ਨਾਲ ਕਿਸੇ ਪਰਾਏ ਸਰੀਰ ਨੂੰ ਨਹੀਂ ਦੇਖਣਾ। ਹੁਣ ਆਪਾਂ ਇਹ ਗੱਲ ਕਵਾਂਗੇ ਕਿ ਪਰਾਏ ਸਰੀਰ ਨੂੰ ਨਹੀਂ ਦੇਖਣਾ, ਹੁਣ ਸੰਸਾਰ ਦੇ ਵਿੱਚ ਵਿਚਰਦੇ ਹਾਂ, ਦੇਖਣਾ ਤੇ ਹੈ ਹੀ ਹੈ, ਅੱਖਾਂ ਤੇ ਬੰਦ ਕਰਨੀ ਲੈਣੀਆਂ। ਦੇਖੋ ਪਿਆਰਿਓ, ਨਜ਼ਰਾਂ ਨਹੀਂ ਬੰਦ ਕਰਨੀਆਂ, ਨਜ਼ਰੀਆ ਬਦਲਣਾ ਹੈ ਆਪਾਂ। ਨਜ਼ਰੀਆ ਸਾਨੂੰ ਭਾਈ ਗੁਰਦਾਸ ਜੀ ਨੇ ਬੜਾ ਸੋਹਣਾ ਤਰੀਕਾ ਦੱਸਿਆ। ਭਾਈ ਗੁਰਦਾਸ ਜੀ ਕਹਿੰਦੇ ਕਹਿੰਦੇ ਜਦੋਂ ਤੂੰ ਕਿਸੇ ਨੂੰ ਦੇਖਣਾ ਹੈ ਨਾ, ਕਿਸੇ ਪਰਾਏ ਸਰੀਰ ਨੂੰ ਦੇਖਣਾ ਹੈ, ਤੂੰ ਪਰਾਇਆ ਸਮਝ ਕੇ ਨਾ ਦੇਖ, ਤੂੰ ਆਪਣਾ ਸਮਝ ਕੇ ਦੇਖ। ਤੇ ਆਪਣੇ ਦੇ ਵਿੱਚ ਤੈਨੂੰ ਤਿੰਨ ਰਿਸ਼ਤੇ ਕਾਇਮ ਕਰ ਲੈ। ਉਹ ਕਿਹੜੇ ਤਿੰਨ ਰਿਸ਼ਤੇ ਆ? ਦੇਖ ਪਰਾਈਆਂ ਚੰਗੀਆਂ ਸਭ ਮਾਵਾਂ ਭੈਣਾਂ ਧੀਆਂ ਜਾਣੇ। ਤੂੰ ਮਾਂ ਭੈਣ ਧੀ ਸਮਝ ਕੇ ਦੇਖ ਲੈ, ਤੂੰ ਪਰਾਈ ਸਮਝ ਕੇ ਦੇਖ ਹੀ ਨਾ। ਇਹੀ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਆ। ਪਰ ਪਰ ਦਾ ਮਤਲਬ ਪਰਾਇਆ, ਪਰ ਤ੍ਰੇ ਰੂਪ ਨਾ ਪੇਖੈ ਨੇਤਰ, ਪਰਾਏ ਸਰੀਰ ਨੂੰ ਨਾ ਦੇਖੀ। ਹੁਣ ਪਰਾਏ ਦਾ ਮਤਲਬ ਇਹ ਹੈ, ਜਦੋਂ ਤੂੰ ਸਭ ਨੂੰ ਹੀ ਮਾਵਾਂ ਭੈਣਾਂ ਧੀਆਂ ਜਾਣ ਲਿਆ, ਫਿਰ ਤੇਰੇ ਵਾਸਤੇ ਪਰਾਇਆ ਹੈ ਹੀ ਕੋਈ ਨਹੀਂ। ਫਿਰ ਤੂੰ ਪਰਾਏ ਨੂੰ ਦੇਖ ਹੀ ਨਹੀਂ ਸਕਦਾ। ਤੂੰ ਜਿਹਨੂੰ ਵੀ ਦੇਖੇਂਗਾ ਆਪਣੇ ਨੂੰ ਹੀ ਦੇਖੇਂਗਾ। ਤੇ ਜੇ ਤੂੰ ਆਪਣਾ ਨਹੀਂ ਸਮਝ ਰਿਹਾ, ਫਿਰ ਤੂੰ ਪਰਾਇਆ ਸਮਝ ਰਿਹਾ। ਜੇ ਤੂੰ ਪਰਾਇਆ ਸਮਝ ਰਿਹਾ, ਉੱਥੇ ਤੂੰ ਫੇਰ ਫਸ ਜਾਏਂਗਾ, ਕਿਉਂਕਿ ਤੂੰ ਗਲਤ ਨਿਗਾਹ ਨਾਲ ਦੇਖੇਂਗਾ। ਬੀਬੀਆਂ ਵਾਸਤੇ ਵੀ ਹੈ, ਬੰਦਿਆਂ ਵਾਸਤੇ ਵੀ ਹੈ। ਇਹ ਜਿਹੜੇ ਪੰਕਤੀਆਂ ਰੋਜ਼ ਪੜ੍ਹਦੇ ਆ ਨਾ, ਉਹਨਾਂ ਵਾਸਤੇ ਮੈਂ ਕਹਿ ਰਿਹਾ, ਤੁਹਾਨੂੰ ਤੇ ਪੰਕਤੀਆਂ ਵੀ ਯਾਦ ਨੇ। ਪਰ ਤ੍ਰੇ ਰੂਪ ਨਾ ਪੇਖੈ ਨੇਤਰ। ਪੁੱਛੋ ਆਪਣੇ ਆਪ ਨੂੰ, ਇਸ ਹਦਾਇਤ ਤੇ ਪੂਰੇ ਉਤਰ ਸਕਦੇ ਹੋ? ਸਭ ਨੂੰ ਮਾਵਾਂ ਭੈਣਾਂ ਧੀਆਂ ਜਾਣ ਕੇ ਦੇਖ ਸਕਦੇ ਹੋ?